ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ ਉਮੀਦ ਕਰਦੇ ਆਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਲਓ ਜੀ ਪਿੰਡ ਦੀ ਪੰਚਾਇਤ ਨੇ ਆਪਣੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਡੇਰੇ ਦੇ ਵਿੱਚ ਇਕੱਠੇ ਕਰਕੇ ਉਹਨਾਂ ਦੀ ਸਹਿਮਤੀ ਦੇ ਨਾਲ ਕੁਝ ਮਤੇ ਪਾਸ ਕਰੇ ਗਏ ਨੇ ਜੀ ਦੇਖ ਸਕਦੇ ਤੁਸੀਂ ਸਾਰੇ ਅਤਵੰਤੇ ਸੱਜਣ ਡੇਰੇ ਦੇ ਵਿੱਚ ਪਹੁੰਚੇ ਹੋਏ ਨੇ ਜੀ ਵੀਰ ਭਰਾ ਬਜ਼ੁਰਗ ਮਾਤਾ ਭੈਣਾ ਜੋ ਕਿ ਇਹਨਾਂ ਨੇ ਇਹਨਾਂ ਦੀ ਸਾਰਿਆਂ ਦੀ ਸਾਂਤੀ ਦੇ ਹੇਠ ਕੁਝ ਨਵੇਂ ਮਥੇ ਪਾਸ ਕਰਕੇ ਇਹਨਾਂ ਤੋਂ ਸਾਰਿਆਂ ਤੋਂ ਫੈਨ ਕਰਵਾਏ ਗਏ ਨੇ ਜੀ ਪੰਚਾਇਤ ਮੈਂਬਰਾਂ ਨੇ ਦੇਖ ਸਕਦੇ ਹੋ ਤੁਸੀਂ ਇਕੱਠ ਬਾਕੀ ਗੱਲਬਾਤ ਆਪਾਂ ਸਰਪੰਚ ਸਾਹਿਬ ਨਾਲ ਕਰਾਂਗੇ ਜੀ। ਲਓ ਜੀ ਪਹੁੰਚਿਆ ਜੀ ਆਪਾਂ ਆਪਣੇ ਪਿੰਡ ਦੇ ਸਰਪੰਚ ਸ਼੍ਰੀ ਹਰਸ਼ਦੀਪ ਹਰਸ਼ਦੀਪ ਸ਼ਰਮਾ ਜੀ ਕੋਲ ਕਰਾਂਗੇ ਜੀ ਗੱਲਬਾਤ। ਸਰ ਜਿਹੜੇ ਤੁਸੀਂ ਕੱਲ ਮਤੇ ਪਾਸ ਕਰ ਰਹੇ ਨੇ ਜੀ ਉਹਨਾਂ ਵਿੱਚ ਕੀ ਕੀ ਮਤੇ ਪਾਸ ਕਰ ਰਹੇ ਨੇ? ਪਹਿਲਾਂ ਤਾਂ ਸਾਰੇ ਪਿੰਡ ਦੇ ਨਿਵਾਸੀਆਂ ਨਗਰ ਨਿਵਾਸੀਆਂ ਬਹੁਤ ਬਹੁਤ ਧੰਨਵਾਦ। ਕੱਲ ਜਿਹੜੀ ਗ੍ਰਾਮ ਸਭਾ ਰੱਖੀ ਸੀਗੀ ਲੋਕਾਂ ਦੇ ਲਈ ਉਹਦੇ ਵਿੱਚੋਂ ਹਾਜ਼ਰ ਹੋਏ। ਕਿ ਜਿਹੜੀ ਗ੍ਰਾਮ ਸਭਾ ਹੈ ਉਹਦੇ ਵਿੱਚ ਤਾਂ ਗਰੀ ਜਾਂਦੀ ਹੈ ਕਿ ਲੋਕਾਂ ਦੇ ਵਿਚਾਰ ਲਈ ਜਾਂ ਵਨੋ ਪੁੱਛਿਆ ਜਾਂਦਾ ਕਿ ਕਿ ਜਿਹੜੀ ਆਪਣੀ ਪੰਚਾਇਤ ਨੰਦਰ ਨਿਵਾਸੀਆਂ ਵੱਲੋਂ ਪਿੰਡ ਵੱਲੋਂ ਬਣਾਈ ਗਈ ਪੰਚਾਇਤ ਦਾ ਸਾਰੇ ਸੇਯੋਗ ਨਾਲ ਤਾਂ ਕਰਕੇ ਕੁਝ ਜਿਹੜੇ ਕੰਮ بڑے بڑے ਹੁੰਦੇ ਨੇ ਉਹ ਤਾਂ ਆਪਾਂ ਨੂੰ ਵਿਖ ਜਾਂਦੇ ਨੇ ਜਿਵੇਂ ਕਿ ਆਪਾਂ ਤਰੀ ਲਈਆਂ ਲਾਇਬ੍ਰੇਰੀ ਦਾ ਹੋ ਗਿਆ ਗੜੀਆਂ ਨਾਲੀਆਂ ਦਾ ਹੋ ਗਿਆ ਜਿਹੜੀ ਛੱਤਾਂ ਵੀ ਬਣਾ ਰਹੇ ਆ ਜਾਂ ਹੋਰ ਧਰਮਸ਼ਾਲਾ ਦਾ ਜਾਂ ਬਾਥਰਮੰਦ ਜਿੰਨੇ ਵੀ ਆਪਾਂ ਨੂੰ ਦਿਖਦੇ ਨੇ ਜਿਵੇਂ ਕਿਪਨੋਂ ਡਿਸਪੈਂਸਰੀ ਤੇ ਨਵਟੜ ਦੀ ਰੋਡ ਜੀ ਬਰੇਜਾਂ ਨੂੰ ਇਨਵਰਟਰ ਉੱਤੇ ਲਗਾ ਦਿੱਤੇ ਗਿਆ ਸਕੂਲ ਦੇ ਵਿੱਚ ਫੈਡਮਿੰਟ ਪੋਸਟ ਦੀ ਰੋਡ ਸੀਗੀ ਬਾਥਵੇ ਦੀ ਸੀਗੀ ਇੱਥੇਲੇ ਸਕੂਲ ਦੇ ਵਿੱਚ ਬਿਲਡਿੰਗ ਵੀ ਬਣ ਰਹੀ ਹੈ ਇੱਥੇਲੇ ਸਕੂਲ ਦੇ ਵਿੱਚ ਤੇ ਪਿੰਡ ਵਾਲੇ ਸਕੂਲ ਦੇ ਪੱਖਿਆਂ ਦੀ ਤੇ ਉੱਥੇ ਵੀ ਨਵਟੜ ਚਰਾਬ ਸੀਗਾ ਅੰਗਣਵਾੜੀਆਂ ਦੇ ਵਿੱਚ ਕੁਰਸੀਆਂ ਸੀਗੀਆਂ ਉਹ ਸਾਰੀਆਂ ਪਹੁੰਚਾ ਦਿੱਤੀਆਂ ਗਈਆਂ ਨੇ ਪੋਲੀਪੌਪ ਕੰਮ ਕੀਤੇ ਗਏ ਨੇ ਪਰ ਫਿਰ ਵੀ ਕਿਉਂਕਿ ਪਿੰਡ ਆਪਣਾ ਵੱਡਾ ਹੈ ਤੇ ਕੁਝ ਜਗ੍ਹਾ ਜਿਵੇਂ ਛੋਟੇ-ਮੋਟੇ ਕੰਮ ਹੁੰਦੇ ਨੇ ਜਾਂ ਕੋਈ ਗੁੱਟ ਭੱਜਾ ਹੈ ਕੋਈ ਨਹੀਂ ਪਤਾ ਲੱਗਦੀ ਤਾਂ ਲੋਕਾਂ ਨੂੰ ਪੁੱਛਿਆ ਗਿਆ ਸੀ ਕਿ ਭਈ ਜਿਹਦੇ ਮਾਲਲੇ ਦੇ ਵਿੱਚ ਜਿਹਦੇ ਵਾਰਡ ਦੇ ਵਿੱਚ ਜਿਹਦੇ ਘਰ ਦੇ ਕੋਲ ਕੋਈ ਦਿੱਕਤ ਹੈ ਪਰੇਸ਼ਾਨੀ ਹੈ ਉਹ ਤੁਹਾਨੂੰ ਦੱਸੀ ਜਾਵੇ ਤਾਂ ਕਰਕੇ ਕੀ ਉਹਦਾ ਵੀ ਹੱਲ ਕੀਤਾ ਜਾਵੇ ਇਸ ਕਰਕੇ ਕੱਲ ਗ੍ਰਾਮ ਸਭਾ ਰੱਖੀ ਗਈ ਸੀ ਲੋਕਾਂ ਦੇ ਵਿਚਾਰ ਲੈਣਗੇ ਸੁਣੇਗੇ ਤੇ ਸਰ ਸਰਬਸੰਮਤੀ ਨਾਲ ਮਤੇ ਪਾਇਗੇ ਤੇ ਉਸ ਸੰਬੰਧੀ ਕੱਲ ਮਤੇ ਪਾਇਗੇ ਜੋ ਸਭ ਤੋਂ ਪਹਿਲਾ ਮਤਦਾਤਾ ਕਿਨਰ ਸਮਾਜ ਕਿਨਰ ਸਮਾਜ ਵੱਲੋਂ ਆ ਕੇ ਲੋਕਾਂ ਨੂੰ ਬਹੁਤ ਕਿਹਾ ਜਾਂਦਾ ਵੀ ਸਾਨੂੰ ਐਨੇ ਪੈਸੇ ਦੋ ਵਗੈਰਾ ਤਾਂ ਕਿਨਰ ਸਮਾਜ ਲਈ ਇੱਕ ਗਰੀਬ ਭਾਈਚਾਰੇ ਲਈ ਜੋ ਐਸ்சி ਬੀਸੀ ਵਰਗਾਂ ਲਈ ਆਪਾਂ 1100 ਤੇ ਜੋ ਜਨਰਲ ਵਰਕਰਾਂ ਲਈ 2100 ਰੁਪਏ ਰੱਖਿਆ ਗਿਆ ਹੈ ਕਿ ਜਦੋਂ ਵੀ ਕੋਈ ਚੀਜ਼ ਦੇ ਮੌਕੇ ਤੇ ਕੋਈ ਕਿਨਰ ਸਮਾਜ ਵਧਾਈ ਲੈਣ ਆਉਂਦਾ ਹੈ ਤਾਂ ਐਸ்சி ਵੀ ਵੱਲੋਂ 1100 ਤੇ ਜਨਰਲ ਵੱਲੋਂ 2100 ਰੁਪਿਆ ਦਿੱਤਾ ਜਾਏਗਾ। ਤੇ ਭਾਈਆਂ ਦਾ ਕੀ ਕਰਿਆ ਜੀ ਫਿਰ ਤੁਸੀਂ? ਇੱਕ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਉਹਨਾਂ ਦੇ ਲਈ ਵੀ ਕਮਾਤਾ ਪਾਇਆ ਗਿਆ ਹੈ ਕਿ ਪੰਚਾਇਤ ਵੱਲੋਂ ਹੁਣ ਜੋ ਪੰਚਾਇਤਾਂ ਪਹਿਸਤਾ ਸੀ ਜਦੋਂ ਦੀ ਬਣੀ ਪੰਚਾਇਤਾਂ ਕਿਸੇ ਨਾ ਨਵੀਂ ਵੋਟ ਜਾਂ ਆਧਾਰ ਕਾਰਡ ਬਣਾਏ ਤੇ ਮਤਾ ਵੀ ਪਾ ਦਿੱਤਾ ਹੈ ਕਿ ਪੰਚਾਇਤ ਵੱਲੋਂ ਕੋਈ ਵੀ ਆਧਾਰ ਕਾਰਡ ਜਾਂ ਵੋਟ ਨਹੀਂ ਬਣਾਇਆ ਜਾਊਗਾ। ਤੇ ਇੱਕ ਜਿਹੜੇ ਵੋਟ ਨਾਲ ਰਹਿੰਦੇ ਨੇ ਉਹਨਾਂ ਦਾ ਪਤਾ ਹੀ ਹੈ ਪਰ ਨੂੰ ਸਾਨੂੰ ਵੀ ਜਿਨ੍ਹਾਂ ਦੀ ਪਹਿਲਾਂ ਵੋਟ ਬਣ ਚੁੱਕੀ ਹੈ ਜਾਂ ਬਣੀ ਹੋਈ ਹੈ ਜਾਂ ਜਿਨ੍ਹਾਂ ਨੇ ਮਕਾਨ ਲਿਆ ਹੋਇਆ ਉਹ ਤਾਂ ਰਹਿ ਹੀ ਰਹੇ ਨੇ ਤੇ ਹੁਣ ਤੋਂ ਬਾਅਦ ਜਾਂ ਜੋ ਰਹਿ ਰਹੇ ਨੇ ਜਿਨ੍ਹਾਂ ਦੀ ਵੋਟ ਨਹੀਂ ਹੈਗੀ ਜਾਂ ਧਾਰਕ ਨਹੀਂ ਹੈਗਾ ਉਹਨਾਂ ਨੂੰ ਜ਼ਰੂਰੀ ਕਰਾਇਆ ਹੈ ਕਿ ਜਿਨ੍ਹਾਂ ਨੇ ਵੀ ਰੱਖਿਆ ਹੋਇਆ ਹੈ ਜਾਂ ਜਿਨ੍ਹਾਂ ਨੇ ਕਿਰਾਏ ਤੇ ਦੇ ਰੱਖਿਆ ਮਕਾਨ ਜਾਂ ਕੋਈ ਕਿਸ ਨੇ ਨੌਕਰੀ ਤੇ ਰੱਖਿਆ ਹੋਇਆ ਹੈ ਉਹਨਾਂ ਨੂੰ ਇੱਕ ਪੀਸੀਸੀ ਜ਼ਰੂਰੀ ਕਰ ਦਿੱਤੀ ਹੈ ਕਿ ਥਾਣਾ ਮੋਲੇ ਪਰ ਤੋਂ ਇੱਕ ਉਹਨਾਂ ਦੀ ਪੀਸੀਸੀ ਵੈਰੀਫਿਕੇਸ਼ਨ ਕਰਾਉਣ ਤੇ ਉਹ ਕਰਾਉਣ ਤੋਂ ਬਾਅਦ ਕਿ ਪੰਚਾਇਤ ਨੂੰ ਵੀ ਉਹ ਦੱਸਣ ਕਿ ਕੌਣ-ਕੌਣ ਉਹਨਾਂ ਨੇ ਰੱਖਿਆ ਹੋਇਆ ਦਾ ਰਹਿ ਰਿਹਾ ਹੈ ਤੇ ਅਜਿਹੇ ਨਾ ਕਰਨ ਦੀ ਜ਼ਰੂਰਤ ਦੇ ਵਿੱਚ ਫਿਰ ਉਹਨੂੰ ਇੱਥੋਂ ਕੱਢੇ ਜਾਊਗਾ ਤੇ ਜੇਕਰ ਉਹਨਾਂ ਵੱਲੋਂ ਕੋਈ ਗਲਤ ਹਰਕਤ ਜਾਂ ਕੁਝ ਕੀਤਾ ਜਾਂਦਾ ਹੈ ਜਾਂ ਕੋਈ ਲੜਾਈ ਝਗੜਾ ਕੀਤਾ ਜਾਂਦਾ ਹੈ ਉਹਦਾ ਜਿਹੜਾ ਜ਼ਿੰਮੇਵਾਰ ਹੋਊਗਾ ਮਕਾਨ ਮਾਲਕ ਹੋਊਗਾ ਜਾਂ ਜਿਹਨੇ ਨੌਕਰ ਨੌਕਰੀ ਤੇ ਰੱਖਿਆ ਹੈ ਉਹ ਹੋਊਗਾ ਇਹ ਜਿਹੜੇ ਤੁਸੀਂ ਫੈਸਲੇ ਲੈਨੇ ਜੀ ਪੰਚਾਇਤ ਨੇ ਇਹ ਪਿੰਡ ਸਾਰਾ ਸਹਿਮਤਾ ਜੀ ਨੇ ਇਹ ਜਿਹੜੇ ਫੈਸਲੇ ಗ್ರಾಮ ਸਭਾ ਹੁੰਦੀ ਏ ਆ ਕਿ ਲੋਕਾਂ ਦੁਆਰਾ ਜੋ ਵੀ ਚਰਚਾ ਕਰਕੇ ਜੋ ਜੋ ਵਿਚਾਰ ਰੱਖੇ ਜਾਂਦੇ ਨੇ ਉਹਨਾਂ ਦੀ ਮਤੇ ਪੈਂਦੇ ਨੇ ਤੇ ਪੰਚਾਇਤ ਵੱਲੋਂ ਨਹੀਂ ਇਹ ਸਮੂਹ ਨਗਰ ਵੱਲੋਂ ਫੈਸਲੇ ਲਏ ਗਏ ਨੇ ਤੇ ਇੱਕ ਲਿਆ ਗਿਆ ਹੈ ਕਿ ਕੋਈ ਵੀ ਬਾਹਰਲਾ ਬੰਦਾ ਜੇ ਅਗਰਾਈ ਕਰਨ ਆਉਂਦਾ ਹੈ ਤਾਂ ਉਹ ਵੀ ਪਿੰਡ ਵਿੱਚ ਨਹੀਂ ਦਿੱਤੀ ਜਾਊਗੀ ਤੇ ਨਾ ਹੀ ਕਿਸੇ ਨੂੰ ਕੋਈ ਪਰਚੂਮ ਕੀ ਬਾਹਰ ਲੈ ਅੱਜ ਕੱਲ ਬਹੁਤ ਵਾਰ ਦਾਤਾਂ ਹੋ ਰਹੀਆਂ ਨੇ ਤਾਂ ਆਕੇ ਬਾਹਰਲਾ ਬੰਦੇ ਦੀ ਵੀ ਐਂਟਰੀ ਬੰਦ ਕੀਤੀ ਗਈ ਹੈ ਤੇ ਜਿਹੜੇ ਕੋਈ ਫੇਰੀ ਵਾਲਾ ਆਉਂਦਾ ਏ ਜਾਂ ਕੋਈ ਸਬਜ਼ੀ ਵੇਚਣ ਵਾਲਾ ਆਉਂਦਾ ਏ ਤਾਂ ਆਪਾਂ ਦੇਖਿਆ ਬਹੁਤ ਵਾਰ 9 ਵਜੇ 10 ਵਜੇ ਰਾਤ ਨੂੰ ਵੀ ਫਿਰ ਜਾਂਦੇ ਨੇ ਤਾਂ ਉਹਨਾਂ ਦੀ ਐਂਟਰੀ ਵੀ 6 ਵਜੇ ਤੋਂ ਬਾਅਦ ਬੰਦ ਕੀਤੀ ਗਈ ਹੈ ਕਿ ਕਿਸੇ ਨੇ ਵੀ ਸਬਜ਼ੀ ਹੋ ਗਿਆ ਕਬਾਰ ਵਾਲਾ ਹੋ ਗਿਆ ਫੇਰੀ ਵਾਲਾ ਹੋ ਗਿਆ ਮੱਝਾ ਵਾਲਾ ਹੋ ਗਿਆ ਖਰੀਦਦਾਰਾ ਕੋਈ ਵੀ 6 ਵਜੇ ਤੋਂ ਬਾਅਦ ਪਿੰਡ ਵਿੱਚ ਐਂਟਰੀ ਨਹੀਂ ਕਰੂਗਾ ਜਿਹੜੇ ਆਵਾਰਾ ਪਸ਼ੂ ਫਿਰਦੇ ਨੇ ਇਹਨਾਂ ਬਾਰੇ ਤੁਸੀਂ ਫਿਰ ਕੀ ਕਦਮ ਚੁੱਕੇ ਹੈ ਜੀ ਜਿਹੜੇ ਆਵਾਰਾ ਗੁੱਜਰ ਜਿਵੇਂ ਆ ਜਾਂਦੇ ਨੇ ਜਾਂ ਹਨ ਪਸ਼ੂ ਕਰਦੇ ਨੇ ਇਹਨਾਂ ਲਈ ਵੀ ਪਤਾ ਕਿਵੇਂ ਸੰਧੀਆਂ ਜਿਵੇਂ ਸ਼ਮਸ਼ਾਨ ਘਾਟ ਦੇ ਵਿੱਚ ਬੈਠੀ ਜਾਂਦੇ ਨੇ ਜਾਂ ਕੋਈ ਸੰਜੀ ਜਗ੍ਹਾ ਹੈ ਉੱਥੇ ਬੈਠ ਜਾਂਦੇ ਨੇ ਉੱਥੇ ਵੀ ਉਹਨਾਂ ਨੂੰ ਉਹਨਾਂ ਤੇ ਰੋਕ ਲਗਾ ਦਿੱਤੀ ਹੈ ਕਿ ਕੋਈ ਵੀ ਆਵਾਰਾ ਪਸ਼ੂ ਜਾਂ ਗੁੱਜਰ ਜਿਵੇਂ ਫਿਰਦੇ ਨੇ ਉਹ ਕਿਸੇ ਵੀ ਸੰਜੀ ਜਗ੍ਹਾ ਤੇ ਜਾਂ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਨੂੰ ਨਹੀਂ ਬੈਠਣ ਦਿੱਤਾ ਜਾਊਗਾ ਜਾਂ ਕੋਈ ਵੀ ਜੇ ਕੋਈ ਬਾਹਰਲਾ ਵਿਅਕਤੀ ਬਿਨਾ ਪੰਚਾਇਤ ਦੀ ਮਨਜ਼ੂਰੀ ਤੋਂ ਜਾਂ ਦਸੇ ਰਾਤ ਵੀ ਕੱਟਦਾ ਹੈ ਜਿਵੇਂ ਰਾਹਗੇ ਕੀਵਰ ਕਿਸੇ ਨੂੰ ਲੋੜ ਪੈਂਦੀ ਹੋਵੇ ਰਸਤਾ ਕੱਟਣਾ ਚਾਹੁੰਦਾ ਹੈ ਤਾਂ ਵੀ ਪਹਿਲਾਂ ਪੰਚਾਇਤ ਦੀ ਸਹਿਮਤੀ ਜਾਂ ਮਨਜ਼ੂਰੀ ਲੈ ਕੇ ਹੀ ਇੱਥੇ ਰਾਤ ਕੱਟੇਗਾ ਅਦਰਵਾਇਜ਼ ਉਹਨੂੰ ਨਹੀਂ ਰੱਖਿਆ ਜਾ। ਤੇ ਕਿ ਨਸ਼ਿਆਂ ਖਿਲਾਫ ਵੀ ਹੈ ਕਿ ਕੋਈ ਵੀ ਜੇ ਕੋਈ ਨਸ਼ਾ ਕਰਦਾ ਹੈ ਜਾਂ ਕੋਈ ਨਸ਼ੇ ਵਾਲੇ ਬੰਦੇ ਦੀ ਕੋਈ ਪੱਖਪੂਰਤਾ ਹੈ। ਉਸ ਵਿਰੁੱਧ ਵੀ ਕਾਰਵਾਈ ਕੀਤੀ ਜਾਊਗੀ ਤੇ ਨਾ ਹੀ ਕਿਸੇ ਦਾ ਪੱਖ ਪੁਰੇ ਜਾਊਗਾ ਨਾ ਕਿਸੇ ਨੂੰ ਕੋਈ ਜ਼ਮਾਨਤ ਜਾਂ ਕੋਈ ਥਾਣੇ ਕਚਹਿਰੀ ਦੇ ਵਿੱਚ ਉਹਦੀ ਮਦਦ ਦਿੱਤੀ ਜਾਊਗੀ ਤੇ ਪਿੰਡ ਦੇ ਵਿੱਚ ਸਰ ਹੁਣ ਕੀ ਕੀ ਕੰਮ ਚੱਲਦੇ ਨੇ ਸ਼ੋਭਾ ਦਾ ਛੋਟੀ ਬਾਤ ਹੁੰਦੀ ਹੈ ਵੈਸੇ ਕੰਮ ਦਾ ਤੁਸੀਂ ਬਹੁਤ ਪੰਚਾਇਤ ਵਧੀਆ ਕਰ ਰਹੀ ਹੈ ਜੀ ਹੁਣ ਕੀ ਕੀ ਹੋਰ ਕੰਮ ਚਲਾਉਣ ਦੀ ਸੁਭਾਵਨਾ ਹੈ ਅੱਗੇ ਹਲੇ ਦਾ ਪਿੰਡ ਦੀ ਸਾਰੀ ਫਿਰਮੀ ਤੇ ਪਹਿਲਾਂ ਤਾਂ ਰੂੜੀਆਂ ਦੇ ਅੱਗੇ ਕੰਦ ਕੀਤੀ ਗਈ ਜ ਕਿਉਂਕਿ ਬਹੁਤ ਘਰਾਂ ਵਾਲੇ ਕਹਿੰਦੇ ਸੀਗੇ ਕਿ ਜਿਹੜਾ ਕੂੜਾ-ਕਬਾੜਾ ਉਹਨਾਂ ਦੇ ਘਰ ਦੇ ਸਾਹਮਣੇ ਜਿਹੀ ਉੜ ਕੇ ਹਨੇਰੀ ਦੇ ਵਿੱਚ ਜਾਂ ਮੀਂਹ ਦੇ ਵਿੱਚ ਉਹ ਸਾਰਾ ਉਹਨਾਂ ਦੇ ਘਰਾਂ ਦੇ ਅੰਦਰ ਦਰਵਾਜ਼ਿਆਂ ਚ ਚਲੇ ਜਾਂਦਾ ਸੀਗਾ ਜਿਸ ਕਰਕੇ ਪਨੇ ਸਾਰੇ ਪਿੰਡ ਦੀ ਫਿਰਮੀ ਤੇ ਇਹ ਕੰਦ ਕੀਤੀ ਗਈ ਹੈ ਉਸ ਤੋਂ ਬਾਅਦ ਉਹਦੇ ਵਾਲੇ ਢਾਲੇ ਜਿਹੜੀਆਂ ਹੈਗੀਆਂ ਨੇ ਉਹ ਕੱਚਾ ਸੀਗੀ ਜਗ੍ਹਾ ਠਿੱਕੜ ਹੋ ਜਾਂਦਾ ਸੀਗਾ ਜਾਂ ਰਾਹਗੀਰਾਂ ਨੂੰ ਦਿੱਕਤ ਹੁੰਦੀ ਸੀ ਉੱਥੇ ਟੈਲਾ ਲੱਗ ਰਹੀਆਂ ਨੇ ਇਸ ਤੋਂ ਬਾਅਦ ਆਪਣੇ ਬਾਥਰੂਮ ਨੇ ਜਿਹੜੇ ਉਹ ਵੀ ਬਣਾਏ ਜਾ ਰਹੇ ਨੇ ਸਰਪੰਚ ਜੀ ਅਭਿਆਨ ਦੇ ਤਹਿਤ ਜਿਵੇਂ ਰਾਘੇਰ ਜਾਂ ਉੱਥੇ ਉਹ ਫੰਕਸ਼ਨ ਹੁੰਦਾ ਹੈ ਮਾਤਾ ਰਾਨੀਆ ਕੋਲ ਰਾਤ ਜਗ੍ਹਾ ਹੁੰਦੀ ਹੈ ਜਾਂ ਮਾੜੀ ਦੇ ਪ੍ਰੋਗਰਾਮ ਹੁੰਦੇ ਆ ਪਾਰਕ ਦੇ ਵਿੱਚ ਉਸ ਕਰਕੇ ਇੱਥੇ ਚਾਰ ਬਾਥਰੂਮ ਵੀ ਬਣਾਏ ਗਏ ਨੇ ਇਹ ਕਿ ਇੱਥੇ ਪੁਰਾਣੇ ਰਸਤੇ ਸੀਗੇ ਜਿਹੜੇ 18 18 20 20 ਸਾਲ ਪੁਰਾਣੇ ਉਹ ਵੀ ਪੱਕੀ ਕਰ ਦਿੱਤੇ ਗਏ ਨੇ ਇੱਕ ASCII ਨੇ ਹੋਣੀ ਸਕੂਲ ਤੋਂ ਲੈ ਕੇ ਇੱਕ ਅੰਸਰਾਂਦਪਟੇਣਾ ਰੋਡ ਤੱਕ ਰਸਤਾ ਕੱਢਿਆ ਜੋ ਕਿ 28 ਫੁੱਟ ਚੌੜਾ ਹੋ ਗਿਆ ਅੰਸਰਾਂਦਪਟੇਣਾ ਰੋਡ ਅੱਛਾ ਜੀ ਪੰਪ ਦੇ ਕੋਲ ਉਹ ਸਿੱਧਾ ਬਾਈਪਾਸ ਨਾਲ ਲੱਗਦਾ ਹੈ ਜਿਸ ਕਰਕੇ ਸਾਨੂੰ ਅੱਡੇ ਦੇ ਵਿੱਚ ਰੁੜਕੀ ਅੱਡੇ ਦੇ ਵਿੱਚ ਬਹੁਤ ਦਿੱਕਤ ਹੁੰਦੀ ਜਿਗੀ ਅੱਛਾ ਟ੍ਰੈਫਿਕ ਦਾ ਬਹੁਤ ਜ਼ਿਆਦਾ ਜ਼ੋਰ ਹੋ ਜਾਂਦਾ ਸੀਗਾ ਤੇ ਇੱਥੇ ਅਦਾ ਅਦਾ ਘੰਟਾ ਜਾਂ 15 15 20 ਮਿੰਟ ਮੁੱਲੀ ਲੱਗ ਜਾਂਦੇ ਸੀਗੇ ਜਿਹਨੂੰ ਜਲਦੀ ਆਉਂਦੀ ਸੀ ਕਾਲੀ ਆਉਂਦੀ ਸੀ ਤਾਂ ਇੱਥੇ ਮੱਲੋ ਮੱਲੀ ਜਾਮ ਲੱਗ ਜਾਂਦਾ ਜੀਆ ਤੇ ਦੁਕਾਨਦਾਰਾਂ ਨੂੰ ਵੀ ਦਿੱਕਤ ਹੁੰਦੀ ਸੀਗੀ ਇਸ ਕਰਕੇ ਇੱਕ ਰਸਤਾ ਹੈ ਜਿਹੜਾ ਪਹਿਲਾਂ ਹੀ ਉਧਰੋਂ ਨਿਕਲ ਜੂਗਾ ਸ਼ਾਰਟਕਟ ਹੋ ਜੂਗਾ ਤੇ ਉਹ ਸਿੱਧਾ ਜਾ ਕੇ ਰੋਡ ਨੂੰ ਮੈਨੂੰ ਜਿਨ੍ਹਾਂ ਨੇ ਮਤਲਬ ਮਾਰਕੀਟ ਦੇ ਵਿੱਚ ਨਹੀਂ ਆਉਣਾ ਤਾਂ ਉਧਰੋਂ ਨਿਕਲ ਜਾ ਕਰਨੀ ਕਿ 18 ਫੁੱਟ ਚੌੜਾ ਕੀਤਾ ਜਾਵੇ ਇੱਕ ਜਵਾਕਾਂ ਵਾਸਤੇ ਹੁਣ ਤੁਸੀਂ ਕੀ ਮਾਡਲ ਲੈ ਕੇ ਆ ਰਹੇ ਹੋ ਕੁਛ ਏਡਾ ਬੁੱਡਾ ਵਾਸਤੇ ਮੁੱਖ ਮੰਤਰੀ ਸਾਹਿਬ ਵੱਲੋਂ ਪਰੋਕ ਐਮਐਲਏ ਸਾਹਿਬ ਵੱਲੋਂ ਇੱਕ ਗਰਾਊਂਡ ਦਿੱਤਾ ਗਿਆ ਹੈ ਐਮਐਲਏ ਸਾਹਿਬ ਦੀ ਕੋਸ਼ਿਸ਼ ਅਕਦਾ ਆਪਾਂ ਨੂੰ ਇੱਕ ਗਰਾਊਂਡ ਪਾਸ ਕੀਤਾ ਜੋ ਕਿ ਸਰਕਾਰ ਵੱਲੋਂ ਹੀ ਬਣਾਇਆ ਜਾਊਗਾ ਜਿੱਦੀ ਜਗਾ ਵੀ ਰੱਖੀ ਜਾ ਚੁੱਕੀ ਹੈ ਤੇ ਉੱਥੇ ਤਿਆਰੀ ਵੀ ਚੱਲ ਰਹੀ ਉਹਦਾ ਟੈਂਡਰ ਆਉਣ ਵਾਲਾ ਹੈ ਜਿੱਦਾਂ ਟੈਂਡਰ ਹੋ ਗਿਆ ਉੱਥੇ ਉਹ ਵੀ ਕੰਮ ਸ਼ੁਰੂ ਕੀਤਾ ਜਾਊਗਾ ਤੇ ਜਿਹੜੇ ਕੱਚੇ ਮਕਾਨਾਂ ਦੇ ਸਭ ਨੂੰ ਪੈਸੇ ਪੈ ਗਏ ਜੀ हां ओथे अपने करीब 50 ਤੋਂ ਉੱਪਰ ਜਣਿਆਂ ਨੂੰ ਕੱਚੇ ਮਕਾਨਾਂ ਦੇ ਪੈਸੇ ਪਏ ਮੱਲਾ ਦਾ ਨਾਲ ਨਾਲੇ ਪਿੰਡਾਂ ਦੇ ਸਭ ਤੋਂ ਵੱਧ ਪੈਸੇ ਆਪਣੇ ਪਿੰਡ ਦੇ ਵਿੱਚ ਹੀ ਪਏ ਨੇ ਕੱਚੇ ਮਕਾਨਾਂ ਦੇ ਤਾਂ ਉਹਨਾਂ ਨੇ ਬਣਾ ਵੀ ਲੈਣੇ ਤੇ ਕੁਝ ਵੀ ਨਹੀਂ ਜਿਹੜੇ ਅਸੀਂ ਸ਼ੁਰੂ-ਸ਼ੁਰੂ ਤੋਂ ਦੇਖ ਜਿਨੇ ਕੱਚੇ ਕੰਦਾਂ ਉਹ ਵੀ ਪੱਕੇ ਹੋ ਗਏ ਤੁਸੀਂ ਵੀ ਵੇਖੀਓ ਹਾਂਜੀ ਹਾਂਜੀ ਲਾਇਬ੍ਰੇਰੀ ਵੀ ਐਮਐਲਏ ਸਾਹਿਬ ਨੇ ਆਪਣੇ ਪਿੰਡ ਨੂੰ ਦਿੱਤੀ ਜੀ ਕਿ ਜੋ ਕਿ ਆਪਣੇ ਹਲਕੇ ਦੇ ਤਿੰਨ ਜਗ੍ਹਾ ਹੀ ਆਈ ਸੀਗੀ ਰੁੜਕੀ ਜਨਾਸਰ ਖਦੌਸ਼ੀ ਤੇ ਆਪਣੇ ਪਿੰਡ ਨੂੰ ਲਾਇਬ੍ਰੇਰੀ ਵੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਉੱਥੇ ਹੁਣ ਆਪਾਂ ਪਿੰਡ ਦੇ ਵਾਸੀਆਂ ਵੱਲੋਂ ਐਪਲੀਕੇਸ਼ਨਾਂ ਮੰਗੀਆਂ ਨੇ ਤੇ ਉਹ ਵੀ ਅਗਲੇ ਹਫ਼ਤੇ ਵਿੱਚ ਸ਼ੁਰੂ ਕਰ ਦਿੱਤੀਆਂ ਗਈਆਂ ਕਿ ਜਿਸ ਕਰਕੇ ਵਿਦਿਆਰਥੀਆਂ ਨੂੰ ਬਹੁਤ ਲਾਭ ਹੋਊਗਾ ਬੁੱਕਸ ਦਾ ਜਾਂ ਕਿਸੇ ਨੇ ਕੋਈ ਪੋਸਟ ਅਪਲਾਈ ਕਰਨੀ ਹੋਵੇ ਤੇ ਕੰਪਿਊਟਰ ਵੀ ਹੈ ਉਹ ਬਹੁਤ ਸੌਖੇ ਮਿਲੂਗਾ ਵਧੀਆ ਕੰਮ ਕਰ ਰਹੇ ਨੇ ਜਿਹੜੀ ਪਿੰਡ ਦੇ ਵਿੱਚ ਆਪਾਂ ਵੀਡੀਓ ਇਸ ਕਰਕੇ ਬਣਾ ਰਹੇ ਹਾਂ ਕਿ ਆੜੇ-ਦਾਲੇ ਪਿੰਡਾਂ ਦੇ ਵਿੱਚ ਆਪਣੀ ਵੀਡੀਓ ਜਾਵੇ ਇਹਨਾਂ ਨੂੰ ਦੇਖ ਕੇ ਹੋਰ ਪਿੰਡ ਵੀ ਇਦਾਂ ਦੇ ਕੰਮ ਕਰਨ ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਧੰਨਵਾਦ ਹੈ